30-35 ਸਾਲ ਪਹਿਲਾਂ ਭਾਰਤ ਦੇ ਇੱਕ ਬਹੁਤ ਚਰਚਿਤ ਫਿਲਾਸਫਰ ਨੂੰ, ਧਾਰਮਿਕ ਆਗੂ ਵੀ ਸੀ, ਉਹਨੂੰ ਕਿਸੇ ਨੇ ਪੁੱਛਿਆ ਵੀ ਜਿਹੜੇ ਭਾਰਤ ਦੇ ਕੁਝ ਸੂਬਿਆਂ 'ਚ, ਸਭ ਤੋਂ ਜ਼ਿਆਦਾ ਉੱਤਰੀ ਭਾਰਤ ਦੇ ਵਿੱਚ ਜਿਹੜਾ ਕੁੜੀਆਂ ਨੂੰ ਮਾਰਿਆ ਜਾ ਰਿਹਾ, ਬੱਚੀ ਭਰੂਣ ਹੱਤਿਆ ਹੋ ਰਹੀ ਹੈ, ਇਹਦਾ ਆਉਣ ਵਾਲੇ ਸਮੇਂ 'ਚ ਸਮਾਜ ਤੇ ਕੀ ਅਸਰ ਪਊਗਾ? ਕੀ ਛੜਿਆਂ ਦੀ ਗਿਣਤੀ ਇੰਨੀ ਵੱਧ ਜੂ ਵੀ ਸਾਰਾ ਸਮਾਜਿਕ ਤਵਾਜ਼ਨ ਹਿੱਲ ਜੂ? ਤਾਂ ਉਹਦਾ ਫਿਲਾਸਫਰ ਦਾ ਜਵਾਬ ਸੀ ਵੀ ਨਹੀਂ, ਕੁਝ ਨਹੀਂ ਹੋਣਾ, ਕੁਦਰਤ ਆਪਣੇ ਆਪ ਬੈਲੈਂਸ ਕਰੂਗੀ। ਉਹਦਾ ਉੱਤਰ ਸੀ ਵੀ ਕੁਝ ਲੋਕ ਹਾਦਸਿਆਂ ਦੇ ਵਿੱਚ, ਕੁਝ ਲੋਕ ਨਸ਼ਿਆਂ ਨਾਲ ਤੇ ਕੁਝ ਲੋਕ ਆਪਸ ਵਿੱਚ ਲੜ ਭਿੜ ਕੇ ਮਰ ਜਾਣਗੇ। ਅੱਜ ਲੱਗਦਾ ਵੀ ਉਹ ਫਿਲਾਸਫਰ ਦੀ ਗੱਲ ਸੱਚ ਹੋ ਗਈ ਹੈ। ਯਾਦ ਕਰੋ, ਅੱਜ ਤੋਂ 25-30 ਸਾਲ ਪਹਿਲਾਂ ਜਿਹੜੀਆਂ ਮਾਵਾਂ ਨੇ, ਜਿਹੜੀਆਂ ਦਾਦੀਆਂ ਨੇ, ਜਿਹੜੇ ਪਿਓਆਂ ਨੇ, ਦਾਦਿਆਂ ਨੇ ਰਲ ਮਿਲ ਕੇ ਮੁੰਡਿਆਂ ਦੀ ਪ੍ਰਾਪਤੀ ਲਈ ਧੀਆਂ ਦੇ ਗਲ ਘੁੱਟੇ, ਕੁੱਖ ਦੇ ਵਿੱਚ ਹੀ ਕੁੜੀਆਂ ਨੂੰ ਕਤਲ ਕਰਾਇਆ, ਉਹਦਾ ਹੁਣ ਜਿਹੜਾ ਖਮਿਆਜਾ ਸਾਰੇ ਸਮਾਜ ਨੂੰ ਭੁਗਤਣਾ ਪੈ ਰਿਹਾ ਹੈ। ਇਹੀ ਨਹੀਂ ਵੀ ਇਕੱਲੇ ਨੌਜਵਾਨ ਜਿਹੜੇ ਕੁਰਾਹੇ ਪੈ ਕੇ ਕੋਈ ਸੜਕਾਂ ਤੇ, ਕੋਈ ਗੋਲੀਆਂ ਨਾਲ ਤੇ ਕੋਈ ਨਸ਼ਿਆਂ ਨਾਲ ਮਰ ਰਹੇ ਨੇ, ਹੋਰ ਵੀ ਬੈਲੈਂਸ ਅਪਸੈਟ ਹੋਇਆ ਵੀ ਬਹੁਤਿਆਂ ਨੂੰ, ਜਿਹੜੇ ਚੰਗੇ ਲੜਕੇ ਨੇ, ਉਹਨਾਂ ਨੂੰ ਵੀ ਰਿਸ਼ਤੇ ਨਹੀਂ ਲੱਭ ਰਹੇ। ਤੇ ਮੈਨੂੰ ਲੱਗਦਾ ਵੀ ਅੱਜ ਤੋਂ ਪਹਿਲਾਂ ਜਿਹੜਾ ਸਮਾਜ ਦੇ ਵਿੱਚ ਉਥਲ-ਪੁਥਲ, ਜਿਨ੍ਹਾਂ ਹੁਣ ਜਿਹੜੇ ਬਜ਼ੁਰਗ ਹੋਣ ਦੇ ਕੰਢੇ ਨੇ, ਉਹਨਾਂ ਨੇ ਮਾੜੀਆਂ ਗੱਲਾਂ ਕੀਤੀਆਂ ਸੀ ਤੇ ਉਹਨੂੰ ਸਾਡਾ ਪੰਜਾਬ ਤਾਂ ਬੁਰੀ ਤਰ੍ਹਾਂ ਉਹਨੂੰ ਭੁਗਤ ਰਿਹਾ ਤੇ ਸਾਡਾ ਹੱਕ ਬਣਦਾ ਵੀ ਹੁਣ ਕੋਈ ਹੋਰ ਮਾੜੀਆਂ ਗੱਲਾਂ ਅਸੀਂ ਨਾ ਕਰੀਏ, ਜਿਹਦਾ ਅਸਰ 25-30 ਸਾਲਾਂ ਬਾਅਦ ਫੇਰ ਤੋਂ ਦੁਬਾਰੇ ਸਾਡੇ ਤੇ ਸਾਹਮਣੇ ਆਵੇ। ਸਤਿ ਸ਼੍ਰੀ ਅਕਾਲ।